ਗੁਰਮੁਖ ਪਿਆਰਿਓ, ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਮਹੀਨੇ ਦੇ ਵਿੱਚ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿਹੜੀਆਂ ਕਿ ਬੜੀਆਂ ਜ਼ਰੂਰੀ ਹਨ। ਆਓ ਇਹਨੂੰ ਇੱਕ ਛੋਟੀ ਜਿਹੀ ਪਹਿਲਾਂ ਕਹਾਣੀ, ਇੱਕ ਗਾਥਾ ਦੁਆਰਾ ਸਮਝਣ ਦਾ ਯਤਨ ਕਰੀਏ। ਦੇਖੋ ਜੀ, ਇੱਕ ਵਾਰੀ ਕੀ ਹੋਇਆ, ਕੋਈ ਸ਼ਰਧਾਲੂ ਪੌੜੀਆਂ ਉਤਰ ਕੇ ਗੰਗਾ ਨਦੀ ਵਿੱਚ ਇਸ਼ਨਾਨ ਕਰਨ ਲਈ ਜਾ ਰਿਹਾ, ਕਿਉਂਕਿ ਅਜਿਹੀ ਮਾਨਤਾ ਬਣੀ ਸੀਗੀ ਵੀ ਜਿਹੜਾ ਵੀ ਕੋਈ ਇਹ ਪਵਿੱਤਰ ਗੰਗਾ ਨਦੀ 'ਚ ਇਸ਼ਨਾਨ ਕਰੂਗਾ ਉਹਦੇ ਸਾਰੇ ਪਾਪ ਹੀ ਧੋਤੇ ਜਾਣਗੇ ਅਤੇ ਉਹ ਪਾਪਾਂ ਤੋਂ ਮੁਕਤ ਹੋ ਜਾਊਗਾ। ਇੱਕ ਔਰਤ ਸੀ, ਉਹ ਲਾਗੇ ਹੀ ਉੱਥੇ ਇੱਕ ਖੱਡ ਸੀ, ਉਹਦੇ ਵਿੱਚ ਡਿੱਗੀ ਪਈ ਸੀ ਅਤੇ ਮਦਦ ਵਾਸਤੇ ਚੀਕ ਪੁਕਾਰ ਕਰਦੀ ਸੀ ਵੀ ਮੈਨੂੰ ਬਾਹਰ ਕੱਢ ਲਓ। ਇੱਕ ਆਦਮੀ ਉੱਥੇ ਭੀੜ ਵਿੱਚ ਅੱਗੇ ਆਇਆ, ਉਹਨੇ ਆਪਣਾ ਹੱਥ ਅੱਗੇ ਵਧਾਇਆ ਤਾਂ ਜੋ ਉਹਨੂੰ ਫੜ ਕੇ ਬਾਹਰ ਕੱਢ ਸਕੇ। ਉਹ ਔਰਤ ਨੇ ਕਿਹਾ, ਆਪਣਾ ਹੱਥ ਤੂੰ ਕੇਵਲ ਮੈਨੂੰ ਤਦ ਹੀ ਫੜਾਈ ਜੇ ਤੂੰ ਪਾਪਾਂ ਤੋਂ ਮੁਕਤ ਆ, ਨਹੀਂ ਤਾਂ ਜਿਹੜੀ ਲਾਹਨਤ ਮੇਰੇ 'ਤੇ ਪਈ ਹੋਈ ਆ ਉਹ ਫਿਰ ਤੇਰੇ 'ਤੇ ਪੈ ਜਾਊਗੀ। ਉਹ ਬੰਦੇ ਨੇ ਫਿਰ ਇੱਕਦਮ ਹੀ ਆਪਣਾ ਹੱਥ ਨਾ ਪਿੱਛੇ ਖਿੱਚ ਲਿਆ। ਪਹਿਲਾਂ ਉਹਨੇ ਅੱਗੇ ਕੀਤਾ ਸੀ, ਜਦੋਂ ਉਹਨੇ ਔਰਤ ਤੋਂ ਸੁਣਿਆ ਵੀ ਜਿਹੜੀ ਮੇਰੇ 'ਤੇ ਲਾਹਨਤ ਆ ਤੇਰੇ 'ਤੇ ਪੈ ਜਾਊਗੀ, ਹੱਥ ਡਰ ਗਿਆ, ਪਿੱਛੇ ਖਿੱਚ ਲਿਆ। ਇੰਨੇ ਵਿਅਕਤੀ ਉੱਥੇ ਆਏ ਅਨੇਕਾਂ, ਮਦਦ ਵਾਸਤੇ ਕਿਹਾ। ਉਹ ਔਰਤ ਉਹੀ ਸ਼ਰਤ ਸਾਰਿਆਂ ਦੇ ਸਾਹਮਣੇ ਰੱਖੀ ਜਾਂਦੀ ਆ ਅਤੇ ਸਾਰੇ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਆ। ਐਵੇਂ ਕਰਦਿਆਂ ਸਾਰਾ ਦਿਨ ਲੰਘ ਗਿਆ। ਹੁਣ ਲੋਕ ਜਿਹੜੇ ਆ ਗੰਗਾ ਨਦੀ ਵਿੱਚ ਇਸ਼ਨਾਨ ਕਰਦੇ ਆ, ਆਉਂਦੇ ਆ ਅਤੇ ਉਹ ਔਰਤ ਦੀ ਮਦਦ ਤਾਂ ਕਰਨਾ ਚਾਹੁੰਦੇ ਆ, ਪਰ ਉਹ ਕਰ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੂੰ ਆਪਣਾ ਡਰ ਆ। ਸ਼ਾਮ ਹੋਈ ਜਦੋਂ ਇੱਕ ਨੌਜਵਾਨ ਉੱਥੇ ਆਇਆ, ਬੜਾ ਸੁਜਾਨ ਸਿਆਣਾ ਸੀ। ਉਹਨੇ ਆਪਣਾ ਹੱਥ ਉਹ ਔਰਤ ਦੇ ਵੱਲ ਵਧਾਇਆ, ਅੱਗੇ ਕੀਤਾ। ਉਹਨੇ ਉਹੀ ਸ਼ਰਤ ਰੱਖੀ ਆ ਵੀ ਜੇ ਤੂੰ ਪਾਪਾਂ ਤੋਂ ਮੁਕਤ ਆ ਤਾਂ ਤਾਂ ਮੈਨੂੰ ਹੱਥ ਫੜਾਈ। ਫਿਰ ਉਹਨੇ ਆਖਿਆ ਵੀ ਮੈਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਹੁਣੇ ਹੁਣੇ ਤਾਂ ਗੰਗਾ ਦੇ ਵਿੱਚ ਡੁਬਕੀ ਲਾ ਕੇ ਆਇਆ ਅਤੇ ਮੇਰੇ ਸਾਰੇ ਪਾਪ ਧੋਤੇ ਗਏ ਆ। ਇਸ ਕਰਕੇ ਮੇਰਾ ਵਿਸ਼ਵਾਸ ਆ ਇਹ ਚੀਜ਼ 'ਤੇ ਵੀ ਗੰਗਾ ਵਿੱਚ ਡੁਬਕੀ ਲਾਉਣ ਨਾਲ ਪਾਪ ਧੋਤੇ ਗਏ ਆ। ਬੀਬੀ ਜੀ ਡਰੋ ਨਾ, ਮਾਤਾ ਜੀ ਬੇਫਿਕਰ ਹੋ ਕੇ ਮੇਰਾ ਹੱਥ ਫੜੋ ਤਾਂ ਜੋ ਮੈਂ ਤੁਹਾਨੂੰ ਬਾਹਰ ਕੱਢਾਂ। ਦੇਖੋ, ਉਹ ਔਰਤ ਕਹਿੰਦੀ ਮੈਂ ਇੱਥੇ ਇਹੀ ਵੇਖਣਾ ਚਾਹੁੰਦੀ ਸੀ, ਇਹ ਇੱਕ ਮੈਂ ਨਾਟਕ ਕੀਤਾ ਜਾਣ ਬੁੱਝ ਕੇ ਵੀ ਇੱਥੇ ਜਿਹੜੇ ਲੋਕ ਆਉਂਦੇ ਆ ਗੰਗਾ 'ਤੇ ਡੁੱਬੀ ਲਾਉਣ, ਚੁਬਕੀਆਂ ਲਾਉਣ, ਸਭ ਕੁਝ ਕਰਦੇ ਆ, ਇੱਥੇ ਆ ਕੇ ਇਸ਼ਨਾਨ ਕਰਦੇ ਆ, ਅਤੇ ਉਹਨਾਂ ਬਾਰੇ ਮੈਂ ਜਾਣਨਾ ਚਾਹੁੰਦੀ ਸੀ ਵੀ ਜੋ ਇਹ ਕਰ ਰਹੇ ਆ ਉਹਦੇ ਵਿੱਚ ਇਹਨਾਂ ਦਾ ਵਿਸ਼ਵਾਸ ਹੈ ਕਿ ਨਹੀਂ। ਇਹਨਾਂ ਦਾ ਉੱਕਾ ਹੀ ਵਿਸ਼ਵਾਸ ਨਹੀਂ। ਕਿਉਂਕਿ ਦੇਖੋ ਸਾਧ ਸੰਗਤ ਜੀ, ਕਈ ਵਾਰੀ ਹੁੰਦਾ ਵੀ ਅਸੀਂ ਰੀਤੀ ਰਿਵਾਜ ਤਾਂ ਕਰੀ ਜਾਂਦੇ ਹਾਂ, ਧਰਮ ਕਰਮ ਦੇ ਕਰਮ ਕਰੀ ਜਾਂਦੇ ਹਾਂ, ਪਰ ਉਹਨਾਂ ਵਿੱਚ ਸਾਡਾ ਵਿਸ਼ਵਾਸ ਭੋਰਾ ਨਹੀਂ ਹੁੰਦਾ। ਜੇ ਵਿਸ਼ਵਾਸ ਹੈ ਤਾਂ ਚਮਤਕਾਰ ਵਾਪਰ ਸਕਦੇ ਆ ਤੇ ਵਾਪਰਦੇ ਵੀ ਆ। ਇਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਹੁਣ ਇਹ ਜਿਹੜਾ Poh Da Mahina ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ ਧਰਮ ਕਰਮ ਕਰਦੇ ਆ ਵੀ ਇਹ ਸ਼ਹੀਦਾਂ ਦੇ ਦਿਨ ਹੁੰਦੇ ਆ, ਪਰ ਜੇ ਉਹਨਾਂ ਦਾ ਇਹਦੇ ਵਿੱਚ ਵਿਸ਼ਵਾਸ ਹੀ ਨਹੀਂ ਹੋਵੇਗਾ, ਉਹਨਾਂ ਨੂੰ ਫਲ ਕਿਵੇਂ ਮਿਲੇਗਾ? ਦੇਖੋ, ਲੋਕਾਂ ਦਾ ਬਿਲਕੁਲ ਵੀ ਯਕੀਨ ਨਹੀਂ ਸੀ, ਗੰਗਾ 'ਚ ਇਸ਼ਨਾਨ ਕਰਕੇ ਯਕੀਨ ਹੀ ਨਹੀਂ ਹੋਇਆ ਵੀ ਸਾਡੇ ਪਾਪ ਧੋਤੇ ਗਏ। ਜੇ ਗੁਰਦੁਆਰਾ ਸਾਹਿਬ ਜਾ ਕੇ ਵਿਸ਼ਵਾਸ ਹੀ ਨਹੀਂ ਵੀ ਗੁਰੂ ਸਾਡੇ 'ਤੇ ਰਹਿਮਤ ਕਰ ਦੇਵੇਗਾ, ਫਿਰ ਰਹਿਮਤ ਹੋਵੇਗੀ ਕਿਵੇਂ ਜੀ? ਨਹੀਂ ਹੋਵੇਗੀ ਸਾਧ ਸੰਗਤ ਜੀ। ਇਸ ਤਰ੍ਹਾਂ ਮੇਰੇ ਕਹਿਣ ਦਾ ਭਾਵ ਇਹ ਆ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਵੀ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ, ਕਿਉਂਕਿ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਮਹਾਂਪੁਰਖਾਂ ਦੇ, ਜਿਹਨੂੰ ਆਪਣੇ ਗੁਰੂ ਸਾਹਿਬ 'ਤੇ ਵਿਸ਼ਵਾਸ ਨਹੀਂ, ਉਹ ਗੁਰੂ ਮਹਾਰਾਜ ਦਾ ਸਤਿਕਾਰ ਨਹੀਂ ਕਰਦੇ, ਕੇਵਲ ਉੱਪਰਲੇ ਮਨ ਦੇ ਨਾਲ ਬਾਣੀ ਪੜ੍ਹਦੇ ਆ, ਫਿਰ ਭਾਈ ਉਹ ਗੁਰੂ ਤੋਂ ਕੋਈ ਦਾਤ ਨਹੀਂ ਲੈ ਸਕਦੇ। ਆਪਾਂ ਵੇਖਦੇ ਹਾਂ ਇਹ ਜੋ ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਸਭ ਕੁਝ ਹੋਇਆ, ਏਡੇ ਵੱਡੇ ਸਾਕੇ ਵਾਪਰੇ ਆ। ਗੁਰੂ ਪਿਆਰਿਓ, ਇਹੋ ਜਿਹਾ ਇਤਿਹਾਸ ਕਿਧਰੇ ਹੋਰ ਵੀ ਨਹੀਂ ਮਿਲਦਾ ਤੇ ਸਾਨੂੰ ਲੋੜ ਆ ਇਹ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਉਣ ਦੀ। ਦੇਖੋ, ਕੁਝ ਲੋਕ ਇਹੋ ਜਿਹੇ ਆ ਜਿਹੜੇ ਸਿੱਖੀ ਦੇ ਪ੍ਰਚਾਰ ਵਾਸਤੇ ਸਮਾਗਮ ਵੀ ਕਰਾਉਂਦੇ ਆ, ਕੁਝ ਅੱਗੇ ਆਉਂਦੇ ਆ ਪ੍ਰਬੰਧਕ, ਤਾਂ ਸਾਨੂੰ ਉਦੋਂ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹਨਾਂ ਦਿਨਾਂ ਵਿੱਚ ਸਮਾਗਮ ਇੰਨੇ ਹੋਣੇ ਚਾਹੀਦੇ ਆ, ਹਰ ਰੋਜ਼ ਪਿੰਡਾਂ ਪਿੰਡਾਂ ਵਿੱਚ ਸਮਾਗਮ ਹੋਣੇ ਜ਼ਰੂਰੀ ਆ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਇਹ ਸਿੱਖ ਕੌਮ ਦੀ ਕੀ ਦੇਣ ਆ। ਨਹੀਂ ਤਾਂ ਉਹਨਾਂ ਬੱਚਿਆਂ ਨੂੰ ਕਿਵੇਂ ਪਤਾ ਲੱਗੇਗਾ? ਹੁਣ ਬੱਚਿਆਂ ਨੂੰ ਭਾਈ ਆਪਾਂ ਵੇਖਦੇ ਹਾਂ, ਕ੍ਰਿਸਮਸ ਬਾਰੇ ਸਾਰਿਆਂ ਨੂੰ ਪਤਾ ਹੁੰਦਾ, ਪਰ ਸਿੱਖ ਇਤਿਹਾਸ ਬਾਰੇ ਬੱਚਿਆਂ ਤੋਂ ਕੁਝ ਪੁੱਛਿਆ ਜਾਵੇ ਉਹਨਾਂ ਨੂੰ ਨਹੀਂ ਪਤਾ ਲੱਗਦਾ। ਇੱਥੇ ਢਿੱਲ ਕਿਹਦੀ ਆ? ਬੱਚਿਆਂ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ। ਬੱਚੇ ਤਾਂ ਆਟੇ ਦੇ ਦੀਵੇ ਹੁੰਦੇ ਆ ਜੀ, ਉਹਨਾਂ ਨੂੰ ਆਪਾਂ ਜਿੱਧਰ ਮਰਜ਼ੀ ਲਾ ਲਈਏ। ਇਸ ਕਰਕੇ ਸਮਾਗਮ ਜਿਹੜੇ ਆ ਜਦੋਂ ਹੁੰਦੇ ਆ, ਉਹਨਾਂ ਵਿੱਚ ਸਾਨੂੰ ਵੱਧ ਤੋਂ ਵੱਧ ਦਸਵੰਧ ਕੱਢਣਾ ਚਾਹੀਦਾ ਪੋਹ ਦੇ ਮਹੀਨੇ ਵਿੱਚ, ਅਤੇ ਉਹਨਾਂ ਵਿੱਚ ਕੇਵਲ ਪੈਸੇ ਦੇ ਕੇ ਇਹ ਨਹੀਂ ਕਹਿਣਾ ਵੀ ਸਾਡਾ ਕਾਰਜ ਹੋ ਗਿਆ, ਸ਼ਮੂਲੀਅਤ ਵੀ ਕਰਨੀ ਚਾਹੀਦੀ ਹੈ, ਸਾਧ ਸੰਗਤ ਵਿੱਚ ਹਾਜ਼ਰੀ ਵੀ ਭਰਨੀ ਚਾਹੀਦੀ ਹੈ। ਇਹ ਵੀ ਬੜਾ ਜ਼ਿਆਦਾ ਜ਼ਰੂਰੀ ਹੈ ਗੁਰਮੁਖੋ। ਹੁਣ ਕੁਝ ਲੋਕ ਆ ਜਿਹੜੇ ਬਾਣੀ ਪੜ੍ਹਦੇ ਆ ਇਹਨਾਂ ਦਿਨਾਂ ਵਿੱਚ, ਜ਼ਮੀਨ 'ਤੇ ਹੀ ਸੌਂਦੇ ਆ, ਫਤਿਹਗੜ੍ਹ ਸਾਹਿਬ ਦੇ ਲੋਕ। ਚਲੋ ਕਈ ਵਾਰੀ ਇੱਦਾਂ ਹੁੰਦਾ ਵੀ ਅਸੀਂ ਇੱਦਾਂ ਨਹੀਂ ਕਰ ਸਕਦੇ, ਤਾਂ ਸਾਨੂੰ ਇਹਨਾਂ ਦਿਨਾਂ ਵਿੱਚ ਮੂਲ ਮੰਤਰ ਜਾਂ ਵਾਹਿਗੁਰੂ ਮੰਤਰ ਦਾ ਜਾਪ ਕਰਨਾ ਚਾਹੀਦਾ, ਕਿਉਂਕਿ ਸਿੱਖ ਦਾ ਮਤਲਬ ਹੀ ਉਹ ਆ ਜੋ ਸਿੱਖਦਾ ਹੈ, ਜਿਹਦੇ ਵਿੱਚ ਸਿੱਖਣ ਦੀ ਅਭਿਲਾਸ਼ਾ, ਜੋ ਸੱਚ ਦਾ ਖੋਜੀ ਆ, ਜੋ ਸੱਚ ਦੀ ਤਲਾਸ਼ ਵਿੱਚ ਆ। ਅਤੇ ਸੱਚ ਕੀ ਆ ਗੁਰਮੁਖੋ? ਪਰਮਾਤਮਾ ਸੱਚ ਆ, ਬਾਕੀ ਸਾਰੀਆਂ ਚੀਜ਼ਾਂ ਕੂੜ ਹਨ, ਝੂਠ ਹਨ। ਤਾਂ ਸਾਨੂੰ ਵੱਧ ਤੋਂ ਵੱਧ ਨਾਮ ਜਪਣਾ ਚਾਹੀਦਾ ਅਤੇ ਸੰਗਤ ਵਿੱਚ ਆਉਣਾ ਚਾਹੀਦਾ। ਸੰਗਤ ਕਿਹਦੀ ਕਰਨੀ ਆ? ਉੱਤਮ ਸੰਗਤ ਤਿੰਨ ਤਰੀਕਿਆਂ ਨਾਲ ਹੋ ਸਕਦੀ ਆ।
ਉੱਤਮ ਪੁਰਸ਼ਾਂ ਦੀ ਸੰਗਤ, ਜਿਵੇਂ ਮਹਾਂਪੁਰਖ ਆ, ਤੇ ਉੱਤਮ ਪੁਸਤਕਾਂ ਦੀ ਸੰਗਤ ਹੋ ਸਕਦੀ ਆ, ਰੱਬ ਦੇ ਨਾਮ ਦੀ ਸੰਗਤ ਹੋ ਸਕਦੀ ਹੈ। ਸੰਗਤ ਕਰਨੀ ਆ ਅੱਖਾਂ ਨੇ, ਸੰਗਤ ਕਰਨੀ ਆ ਕੰਨਾਂ ਨੇ। ਜਦੋਂ ਵੀ ਆਪਾਂ ਦੇਖੋ ਜਾਣਾ ਹੈ ਸ਼ਹੀਦਾਂ ਦੇ ਅਸਥਾਨ 'ਤੇ, ਉੱਥੇ ਆਪਾਂ ਵੇਖਦੇ ਹਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਸੀ ਹਾਰਿਆ। ਸਾਨੂੰ ਵੀ ਇਹ ਪ੍ਰਣ ਕਰਨਾ ਚਾਹੀਦਾ, ਜੇ ਕੇਸ ਕਤਲ ਕੀਤੇ ਹੋਏ ਆ, ਕੇਸ ਰੱਖਣੇ ਚਾਹੀਦੇ ਆ। ਸਾਧ ਸੰਗਤ ਜੀ, ਆਪਣੀ ਜਿਹੜੀ ਆਦਤ ਆ ਇਹਨੂੰ ਸਵਾਰਨਾ ਚਾਹੀਦਾ ਹੈ, ਕਿਉਂਕਿ ਵਿਗੜੀਆਂ ਹੋਈਆਂ ਆਦਤਾਂ ਸਤਿਗੁਰੂ ਦੇ ਦਰਬਾਰ 'ਤੇ ਆ ਕੇ ਸਵਰਦੀਆਂ ਨੇ ਜੀ। ਬਾਕੀ ਜਿਵੇਂ ਉੱਥੇ ਗੰਗਾ ਨਦੀ ਦੇ ਕਿਨਾਰੇ ਜੋ ਘਟਨਾ ਹੋਈ, ਜੋ ਤੁਹਾਨੂੰ ਮੈਂ ਸਾਖੀ ਉਹ ਜਿਹੜੀ ਕਥਾ ਸੁਣਾਈ ਆ ਜਾਂ ਕਹਾਣੀ ਇਹਨੂੰ ਤੁਸੀਂ ਕਹਿ ਸਕਦੇ ਹੋ, ਵੀ ਇਹਦਾ ਅਰਥ ਇਹ ਆ ਵੀ ਵਿਸ਼ਵਾਸ ਹੀ ਸਾਰੇ ਕੰਮ ਨੇਪਰੇ ਚਾੜ੍ਹਦਾ। ਜੇ ਵਿਸ਼ਵਾਸ ਹੀ ਨਹੀਂ, ਫਿਰ ਕਿਵੇਂ ਕੰਮ ਕੋਈ ਨੇਪਰੇ ਚੜ੍ਹ ਸਕਦਾ ਜੀ? ਨਹੀਂ ਚੜ੍ਹ ਸਕਦਾ। ਰੀਤੀ ਰਿਵਾਜ ਤਾਂ ਅਸੀਂ ਕਰੀ ਜਾਂਦੇ ਹਾਂ, ਪਰ ਉਹਨਾਂ ਵਿੱਚ ਸਾਡਾ ਵਿਸ਼ਵਾਸ ਉੱਕਾ ਹੀ ਨਹੀਂ, ਫਿਰ ਕਿਵੇਂ ਹੋ ਜਾਏਗਾ ਠੀਕ? ਇਹ ਤਾਂ ਭਾਈ ਬੱਧਾ ਚੱਟੀ ਆ ਜਿਹੜੇ ਲੋਕ ਕਰਦੇ ਆ। ਕਰਮ ਧਰਮ ਪਾਖੰਡ ਜੋ ਦੀਸੈ ਤੇ ਤਿਨ ਜਮਜਾ ਗਾਟੀ ਲੂਟੈ। ਗੁਰਮੁਖ ਪਿਆਰਿਓ, ਜੋ ਕਰਮ ਧਰਮ ਪਖੰਡ ਬਣ ਕੇ ਰਹਿ ਜਾਂਦੇ ਆ। ਕਰਮ ਕਾਂਡ ਮਜ਼ਹਬੀ ਰਸਮਾਂ ਇਹ ਜਿਹੜੀਆਂ ਹਨ ਲੋਕ ਵਿਖਾਵੇ ਵਾਸਤੇ ਕਰਦੇ ਆ, ਪਰ ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਐ ਭਾਈ, ਤੂੰ ਵਾਸ਼ਨਾ ਰਹਿਤ ਹੋ ਕੇ, baba Nand Singh ji ਕਹਿੰਦੇ, ਜੇ ਬੰਦਿਆ ਤੂੰ ਆਪਣੇ ਗੁਰੂ ਤੇ ਯਕੀਨ ਕਰਕੇ ਨਾਮ ਜਪੇਗਾ, ਤੇਰੇ ਸਾਰੇ ਕਾਰਜ ਪੂਰੇ ਹੋ ਜਾਣਗੇ। ਗੱਲ ਤਾਂ ਭਰੋਸੇ ਦੀ ਆ, ਵਿਸ਼ਵਾਸ ਦੀ ਆ। ਤਾਂ ਉਹ ਦਿਨਾਂ ਨੂੰ ਯਾਦ ਕਰੋ, ਉਹ ਪੋਹ ਦੀਆਂ ਠੰਡੀਆਂ ਰਾਤਾਂ, ਜਦੋਂ ਮਾਤਾ ਗੁਜਰ ਕੌਰ ਜੀ ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਨੂੰ ਸਿੱਖ ਇਤਿਹਾਸ ਤੇ ਬਾਣੀ ਦੇ ਨਾਲ ਜੋੜਿਆ। ਉਹਨਾਂ ਨੇ ਕਿਸ ਤਰ੍ਹਾਂ ਈਣ ਨਹੀਂ ਮੰਨੀ, ਉੱਥੇ ਸੂਬੇ ਦੀ ਕਚਹਿਰੀ ਵਿੱਚ ਹਾਜ਼ਰ ਜਵਾਬ ਰਹੇ, ਕੱਲੀ ਕੱਲੀ ਗੱਲ ਦਾ ਉਹਨਾਂ ਦਾ ਦੁਸ਼ਮਣਾਂ ਦਾ, ਦੁਸ਼ਟਾਂ ਦਾ ਜਵਾਬ ਦਿੱਤਾ। ਦੇਖੋ, ਸਾਹਿਬਜ਼ਾਦਿਆਂ ਲਈ ਉਹ ਦੁਸ਼ਮਣ ਨਹੀਂ, ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਦੁਸ਼ਮਣ ਸਮਝਿਆ। ਖਾਲਸੇ ਦਾ ਕਦੀ ਵੀ ਕੋਈ ਦੁਸ਼ਮਣ ਨਹੀਂ ਹੁੰਦਾ, ਸਗੋਂ ਕੁਝ ਲੋਕ ਜਿਹੜੇ ਹੁੰਦੇ ਆ ਈਰਖਾ ਵੱਸ ਹੋ ਕੇ ਦੁਸ਼ਮਣੀ ਪੈਦਾ ਕਰ ਲੈਂਦੇ ਆ। ਗੁਰੂ ਸਾਹਿਬ ਜੀ ਲਈ ਸਾਰੇ ਬਰਾਬਰ ਹੁੰਦੇ ਆ। ਤਾਂ ਸਾਨੂੰ ਵੀ ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ। ਤਾਂ ਆਓ ਸਾਨੂੰ poh de mahine ਵਿੱਚ ਕੀ ਕੀ ਕਰਨਾ ਚਾਹੀਦਾ, ਹੋਰ ਕਿਹੜੇ ਕਾਰਜ ਆ ਜਿਹੜੇ ਕਰਨੇ ਚਾਹੀਦੇ ਆ, ਜਿਹੜੇ ਕਿ ਬੜੇ ਜ਼ਰੂਰੀ ਆ। ਦੇਖੋ, ਇੱਕ ਬੜਾ ਸੌਖਾ ਜਿਹਾ ਤਰੀਕਾ ਹੈ, ਨਿੱਕੀਆਂ ਜਿੰਦਾਂ ਤੇ ਵੱਡਾ ਸਾਕਾ। ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇੱਕ ਭੇਟਾ ਰਹਿਤ ਕਿਤਾਬ ਤਿਆਰ ਕੀਤੀ ਗਈ ਆ, ਜਿਹਦੀ ਕੋਈ ਵੀ ਭੇਟਾ ਨਹੀਂ।
ਅਸੀਂ ਇਹ ਜਿਹੜੀ ਕਿਤਾਬ ਆ ਬੱਚਿਆਂ ਨੂੰ ਤੋਹਫੇ ਦੇ ਤੌਰ 'ਤੇ ਇਹਨਾਂ ਦਿਨਾਂ ਵਿੱਚ ਦੇ ਸਕਦੇ ਹਾਂ। ਉਹਦੇ ਵਿੱਚ ਤਸਵੀਰਾਂ ਵੀ ਬਣੀਆਂ ਹੋਈਆਂ ਨੇ ਨਾਲ ਸਾਹਿਬਜ਼ਾਦਿਆਂ ਦੀਆਂ, ਜਿਹਨੂੰ ਪੜ੍ਹ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੇਗੀ। ਅਤੇ ਕਾਰਜ ਦੇਖੋ ਸੌਖਾ ਹੀ ਆ, ਕਿਉਂਕਿ ਸਾਡੇ ਆਸੇ-ਪਾਸੇ ਆਪਾਂ ਵੇਖਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਹੁੰਦੇ ਆ, ਉੱਥੇ ਲਾਇਬ੍ਰੇਰੀ ਬਣੀ ਹੁੰਦੀ ਆ। ਉਹ ਲਾਇਬ੍ਰੇਰੀ ਦੇ ਵਿੱਚ ਜੇ ਤੁਸੀਂ ਕਦੇ ਗੌਰ ਕਰੋਗੇ ਜਾਂ ਜਾ ਕੇ ਸੇਵਾਦਾਰਾਂ ਤੋਂ ਪੁੱਛੋਗੇ ਵੀ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀਆਂ ਕਿਤਾਬਾਂ ਚਾਹੀਦੀਆਂ ਨੇ ਭੇਟਾ ਰਹਿਤ, ਉਹ ਆਪ ਜੀ ਨੂੰ ਦੇ ਦੇਣਗੇ। ਇਹਨਾਂ ਦਿਨਾਂ ਵਿੱਚ ਸਾਨੂੰ ਕਿਤਾਬਾਂ ਦਾ ਲੰਗਰ ਵੀ ਲਾਉਣਾ ਚਾਹੀਦਾ, ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੀਦਾ, ਕਿਉਂਕਿ ਦੇਖੋ ਗੁਰੂ ਕੇ ਲੰਗਰ ਵੀ ਬੜੇ ਜ਼ਰੂਰੀ ਹਨ ਸਾਧ ਸੰਗਤ ਜੀ, ਕਿਉਂਕਿ ਮਹਾਰਾਜ ਸਾਰੀ ਸੰਗਤ ਦਾ ਬਹੁਤ ਸਤਿਕਾਰ ਕਰਦੇ ਆ। ਪਰ ਜਦੋਂ ਗੱਲ ਆਉਂਦੀ ਆ ਗਿਆਨ ਦੀ, ਗਿਆਨ ਦੀ ਕਮਾਈ ਲਈ ਥੋੜ੍ਹੇ ਵੱਖਰੇ ਯਤਨ ਕਰਨੇ ਪੈਂਦੇ ਆ। ਤਾਂ ਇਹ ਉਹ ਯਤਨ ਆ ਜਿਹੜਾ ਕਿ ਇੱਕ ਬਹੁਤ ਜ਼ਿਆਦਾ ਜ਼ਰੂਰੀ ਆ, ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਾ। ਤਾਂ ਸਾਨੂੰ ਇਹ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਚਾਰ ਸਾਹਿਬਜ਼ਾਦੇ ਜਿਹੜੇ ਹਨ ਉਹਨਾਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਗੁਰਮੁਖ ਪਿਆਰਿਓ, ਅਸੀਂ ਚਾਰ ਸਾਹਿਬਜ਼ਾਦਿਆਂ ਦੀ ਵਡਿਆਈ ਕੇਵਲ ਇਸ ਲਈ ਨਹੀਂ ਕਰਦੇ ਕਿ ਇਹਨਾਂ ਦਾ ਜਨਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਹੋਇਆ, ਸਗੋਂ ਇਹਨਾਂ ਦੀ ਵਡਿਆਈ ਦਾ ਜਿਹੜਾ ਕਾਰਨ ਆ ਉਹ ਇਹਨਾਂ ਦੀ ਕੁਰਬਾਨੀ ਆ। ਕਿਵੇਂ ਸ਼ਹਾਦਤ ਇਹਨਾਂ ਨੇ ਜਾਮ ਪੀਤਾ, ਇਹ ਬੇਮਿਸਾਲ ਆ ਜੀ। ਸ਼ਹੀਦੀ ਦਾ ਸਬਕ ਜੋ ਉਹਨਾਂ ਪੜ੍ਹਾਇਆ ਉਹ ਹਰ ਇੱਕ ਸਿੱਖ ਬੱਚੇ ਨੂੰ ਕੰਠ ਹੋਣਾ ਚਾਹੀਦਾ, ਪਰ ਕੰਠ ਹੈ ਨਹੀਂ ਗਾ। ਹਾਂ, ਅਸੀਂ ਵੇਖਦੇ ਹਾਂ ਵੀ ਚਾਰ ਸਾਹਿਬਜ਼ਾਦੇ ਮੂਵੀ ਬਣੀ, ਉਹਦੇ ਨਾਲ ਬੱਚਿਆਂ ਨੂੰ ਥੋੜ੍ਹਾ ਬਹੁਤਾ ਪਤਾ ਲੱਗਾ, ਉਹਨਾਂ ਨੇ ਅੱਖਾਂ ਦੇ ਨਾਲ ਦੇਖਿਆ, ਕਿਉਂਕਿ ਅੱਖਾਂ ਜਦੋਂ ਵੇਖਦੀਆਂ ਨੇ ਫੇਰ ਹੀ ਮਨ ਰੀਝਦਾ। ਬੱਚੇ ਇਹਨਾਂ ਮੂਵੀ ਵਗੈਰਾ ਨੂੰ ਪਸੰਦ ਕਰਦੇ ਆ, ਪਰ ਆਪਾਂ ਕਿਤਾਬਾਂ ਦੇ ਨਾਲ ਬੱਚਿਆਂ ਨੂੰ ਜੋੜਨਾ ਹੈ। ਫਿਲਮਾਂ ਵੀ ਚਲੋ ਬਣੀਆਂ ਚੰਗੀਆਂ, ਉਹ ਵੀ ਇੱਕ ਬਹੁਤ ਵਧੀਆ ਸੀ ਜੋ ਬੱਚਿਆਂ ਨੇ ਦੇਖਿਆ, ਪਰ ਕਿਤਾਬਾਂ ਦੇ ਨਾਲ ਸਾਨੂੰ ਬੱਚਿਆਂ ਨੂੰ ਜੋੜਨਾ ਚਾਹੀਦਾ, ਸਾਡੇ ਪੁਰਾਤਨ ਸਰੋਤਾਂ ਨਾਲ ਜੋੜਨਾ ਚਾਹੀਦਾ, ਕਥਾ ਨਾਲ ਜੋੜਨਾ ਚਾਹੀਦਾ ਹੈ, ਕਿਉਂਕਿ ਗੁਰਮੁਖ ਪਿਆਰਿਓ ਇਹ ਪੁਰਾਣੀ ਮਰਿਆਦਾ ਹੈ। ਹਰ ਇੱਕ ਸਿੱਖ ਬੱਚੇ ਨੂੰ ਇਹ ਕੰਠ ਹੋ ਜੇ, ਇਹ ਸਾਕਾ ਕਦੇ ਭੁਲਾਇਆ ਜਾਣ ਵਾਲਾ ਨਹੀਂ। ਸੱਚ ਪੁੱਛੋ ਇਹ ਸਾਹਿਬਜ਼ਾਦਿਆਂ ਦੀ ਕੁਰਬਾਨੀ ਸੀ ਜਿਹਨੇ ਸਿੱਖ ਲਹਿਰ ਨੂੰ ਸਿੰਘ ਲਹਿਰ ਬਣਾ ਕੇ ਇਨਕਲਾਬ ਦੇ ਰਸਤੇ ਪਾਇਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਾਸ ਕੀ ਸੀ? ਤੁਰੇ ਸੀ, ਪੰਜ ਸਿੰਘ ਸੀ ਉਹਨਾਂ ਦੇ ਨਾਲ। ਜਦੋਂ ਹਜ਼ੂਰ ਸਾਹਿਬ ਤੋਂ ਆਏ ਆ, ਉਹਨਾਂ ਨੇ ਆ ਕੇ ਕੀ ਕਿਹਾ? ਇੱਕੋ ਹੀ ਹੋਕਾ ਦਿੱਤਾ, ਤੁਹਾਨੂੰ ਚਮਕੌਰ ਯਾਦ ਕਰਦਾ, ਤੁਹਾਨੂੰ ਸਰਹੰਦ ਸੱਦਾ ਦਿੰਦੀ ਆ, ਆਓ ਇਹਨਾਂ ਜਾਬਰਾਂ ਦਾ, ਜ਼ਾਲਮਾਂ ਦਾ ਮੁਕਾਬਲਾ ਕਰੀਏ। ਤੇ ਫਿਰ ਵੰਗਾਰਿਆ ਵੀ ਉਹਨਾਂ ਨੂੰ, ਸਰਹੰਦ ਦੀ ਇੱਟ ਨਾਲ ਇੱਟ ਵੀ ਖੜਕਾਈ। ਇਹ ਤੁਸੀਂ ਸਾਰੇ ਜਾਣਦੇ ਹੋ ਜਿੰਨਾ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹ ਦਿਨਾਂ ਦੇ ਵਿੱਚ ਤਾਂ ਸਾਨੂੰ ਭਾਈ ਜਿਹੜੇ ਗੁਰੂ ਕੇ ਲੰਗਰ ਆ ਉਹ ਬਿਲਕੁਲ ਸਾਦੇ ਰੱਖਣੇ ਚਾਹੀਦੇ ਆ। ਗੁਰਦੁਆਰਾ ਸਾਹਿਬ ਸਮਾਗਮ ਹੁੰਦੇ ਆ, ਕਈ ਵਾਰੀ ਅਸੀਂ ਹੁੰਦਾ ਵੀ ਮਿੱਠਾ ਬਣਾ ਲੈਂਦੇ ਹਾਂ, ਪ੍ਰਸ਼ਾਦ ਤਿਆਰ ਕਰ ਲੈਂਦੇ ਹਾਂ। ਨਹੀਂ ਜੀ, ਇਹਨਾਂ ਦਿਨਾਂ ਵਿੱਚ ਇਸ ਤਰ੍ਹਾਂ ਨਹੀਂ। ਚਲੋ ਕੜਾਹ ਪ੍ਰਸ਼ਾਦ ਤਾਂ ਇੱਕ ਮਰਿਆਦਾ ਹੈ, ਪਰ ਗੁਰੂ ਕੇ ਮੈਂ ਲੰਗਰਾਂ ਦੀ ਗੱਲ ਕਰਦਾ, ਸਾਨੂੰ ਇਸ ਤਰ੍ਹਾਂ ਦੇ ਲੰਗਰ ਨਹੀਂ ਜੀ ਲਾਉਣੇ ਚਾਹੀਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਵੇਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਇਹਨਾਂ ਸਾਹਿਬਜ਼ਾਦਿਆਂ ਦੇ ਪਿਆਰ ਦੇ ਵਿੱਚ ਵੇਖੋ ਸਾਧ ਸੰਗਤ ਜੀ, ਸਾਨੂੰ ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ। ਕਿਉਂਕਿ ਪੋਹ ਦੇ ਮਹੀਨੇ ਵਿੱਚ ਦੇਖੋ ਕਈ ਵਾਰੀ ਇੱਦਾਂ ਹੁੰਦਾ ਕਿ ਸਰੀਰ ਵਿੱਚ ਆਲਸ ਪੈਦਾ ਹੋ ਜਾਂਦੀ ਹੈ, ਦਲਿੱਦਰ ਪੈਦਾ ਹੋ ਜਾਂਦਾ, ਬਹੁਤਾ ਸੁੱਖ ਹੋਵੇ ਅਤੇ ਉੱਠਣਾ ਹੀ ਔਖਾ ਹੋ ਜਾਂਦਾ। ਇਹ ਆਪਾਂ ਦੇਖਿਆ ਕਿ ਆਪਾਂ ਨੂੰ ਐਂ ਹੁੰਦਾ ਲੇਟੇ ਰਹੀਏ, ਪਏ ਰਹੀਏ, ਕੋਈ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ। ਜਿੱਥੇ ਗਰਮੀ ਅਸਰ ਕਰਦੀ ਹੈ ਸਰੀਰ 'ਤੇ, ਸਰਦੀ ਵੀ ਤਾਂ ਆਪਣਾ ਪ੍ਰਭਾਵ ਪਾਉਂਦੀ ਹੋਈ ਆ। ਬਾਹਰ ਵਾਤਾਨੁਕੂਲ ਹੋਣਾ, ਸਰੀਰ ਸੁੱਖ ਭਾਲਦਾ। ਪਰ ਦੇਖੋ ਜੀ, ਇਹਨਾਂ ਦਿਨਾਂ ਦੇ ਵਿੱਚ ਜੇ ਅਸੀਂ ਆਲਸ ਛੱਡ ਕੇ ਸਿਮਰਨ ਕਰਾਂਗੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ, ਤਾਂ ਸਾਨੂੰ ਬਹੁਤ ਸਾਰੀਆਂ ਦਾਤਾਂ ਮਿਲ ਸਕਦੀਆਂ ਨੇ ਗੁਰੂ ਦੇ ਪਾਸੋਂ। ਅਤੇ ਜੇ ਅਸੀਂ ਅੰਮ੍ਰਿਤ ਵੇਲਾ ਹੀ ਖੁੰਝਾ ਦੇਵਾਂਗੇ ਗੁਰਮੁਖ ਪਿਆਰਿਓ, ਫਿਰ ਤਾਂ ਸਾਨੂੰ ਕੋਈ ਸੁੱਖ ਨਹੀਂ ਮਿਲਣਾ। ਕਿਉਂਕਿ ਦੇਖੋ ਸ਼ਹੀਦਾਂ ਦੀਆਂ ਬਰਕਤਾਂ, ਸਰਹੰਦ ਫਤਿਹਗੜ੍ਹ ਸਾਹਿਬ ਬਣਿਆ, ਇਹ ਅਤਿ ਕਥਨੀ ਨਹੀਂ ਕਿ ਇਹ ਜਿਹੜੀ ਸ਼ਹਾਦਤ ਸੀ ਉਹਨੇ ਸਾਡੇ ਇਤਿਹਾਸ ਨੂੰ ਇੱਕ ਨਵੀਂ ਦਿੱਖ ਦਿੱਤੀ ਆ। ਏਡੀ ਛੋਟੀ ਉਮਰ 7 ਸਾਲ ਅਤੇ 9 ਸਾਲ ਦੀ ਉਮਰ ਵਿੱਚ ਸ਼ਹਾਦਤ ਦਾ ਜਾਮ ਪੀ ਜਾਣਾ ਇੱਕ ਬਹੁਤ ਵੱਡੀ ਕੁਰਬਾਨੀ ਆ। ਸਿੱਖ ਸੰਗਤਾਂ ਸਦਾ ਹੀ ਦਿਲੋਂ ਮਨੋਂ ਸ਼ਰਧਾਂਜਲੀ ਤਾਂ ਅਰਪਣ ਕਰਦੀਆਂ ਆ ਰਹੀਆਂ ਨੇ, ਪਰ ਨਾਲ ਇਹਦੇ ਭਾਈ ਜੋ ਮੈਂ ਦੱਸ ਰਿਹਾ ਵੀ ਬੱਚਿਆਂ ਨੂੰ ਜਾਗਰੂਕ ਕਰਵਾਉਣਾ, ਇਤਿਹਾਸ ਦੱਸਣਾ ਬੜਾ ਜ਼ਰੂਰੀ ਹੈ। ਅਤੇ ਇੱਕ ਮੈਂ ਹੋਰ ਗੱਲ ਇੱਥੇ ਕਹਾਂਗਾ ਜਿਹੜੀ ਕਿ ਅਸੀਂ ਭੁੱਲਦੇ ਜਾ ਰਹੇ ਹਾਂ, ਉਹ ਇਹ ਆ, ਜਦੋਂ ਵੀ ਅਸੀਂ ਧਾਰਮਿਕ ਸਥਾਨ 'ਤੇ ਜਾਣਾ ਹੋਵੇ ਉੱਥੋਂ ਦੀ ਰਹਿਤ ਮਰਿਆਦਾ ਰੱਖਣੀ ਬੜੀ ਜ਼ਰੂਰੀ ਹੁੰਦੀ ਹੈ। ਜਿਵੇਂ ਹੁਣ ਫਤਿਹਗੜ੍ਹ ਸਾਹਿਬ ਦੀ ਉਹਨਾਂ ਨੇ ਇੱਕ ਮਰਿਆਦਾ ਬਣਾਈ ਆ ਵੀ ਕੋਈ ਵੀ ਟੋਪੀ ਲੈ ਕੇ ਇੱਥੇ ਨਹੀਂ ਆਵੇਗਾ। ਚਲੋ ਮੁਸਲਮਾਨ ਭਾਈਚਾਰੇ ਵਾਲੇ ਲੋਕ ਆਉਂਦੇ ਮੱਥਾ ਟੇਕਣ, ਉਹਨਾਂ ਦੀ ਗੱਲ ਹੋਰ ਆ। ਸਿੱਖਾਂ ਦੇ ਘਰਾਂ ਵਿੱਚ ਜਨਮ ਲੈ ਕੇ ਅਸੀਂ ਟੋਪੀਆਂ ਲੈ ਕੇ ਉੱਥੇ ਜਾ ਰਹੇ ਹਾਂ, ਕਮ ਸੇ ਕਮ ਸਾਨੂੰ ਸੋਚਣਾ ਚਾਹੀਦਾ। ਜੇ ਅੱਗੋਂ ਨਿਹੰਗ ਸਿੰਘ ਜਾਂ ਹੋਰ ਸੇਵਾਦਾਰ ਕਹਿੰਦੇ, ਫਿਰ ਕਈ ਵਾਰੀ ਅਸੀਂ ਖਿਝ ਜਾਂਦੇ ਹਾਂ ਜਾਂ ਗੁੱਸਾ ਕਰਦੇ ਹਾਂ ਵੀ ਸਾਨੂੰ ਇਉਂ ਕਿਉਂ ਕਹਿ ਦਿੱਤਾ। ਭਾਈ ਇਹਦੇ ਵਿੱਚ ਗੁੱਸੇ ਵਾਲੀ ਗੱਲ ਨਹੀਂ, ਕਮ ਸੇ ਕਮ ਇਹਨਾਂ ਦਿਨਾਂ ਦੇ ਵਿੱਚ ਅਸੀਂ ਇੰਨਾ ਕੁ ਤਾਂ ਕਰ ਲਈਏ, ਦਸਤਾਰਾਂ ਸਜਾ ਕੇ ਕਲਗੀਧਰ ਦੇ ਪੁੱਤਰ ਧੀਓ ਅੰਮ੍ਰਿਤ ਧਾਰੀ ਹੋ ਕੇ ਜੀਓ। ਇਹ ਬਚਨ ਬੜਾ ਸੁੰਦਰ ਹੈ। ਜੇ ਕਮ ਸੇ ਕਮ ਅਸੀਂ ਅੰਮ੍ਰਿਤ ਨਹੀਂ ਛਕ ਸਕਦੇ, ਦਾੜ੍ਹੀਆਂ ਨਹੀਂ ਰੱਖ ਸਕਦੇ, ਇੰਨਾ ਕੁ ਤਾਂ ਕਰ ਲਈਏ। ਇਹਨਾਂ ਦਿਨਾਂ ਵਿੱਚ ਸੁੰਦਰ ਦਸਤਾਰਾਂ ਸਜਾ ਕੇ, ਜੇ ਨਹੀਂ ਵੀ ਬੰਨ੍ਹਣੀ ਆਉਂਦੀ ਕਿਸੇ ਵੀਰ ਤੋਂ, ਕੋਈ ਮਨ੍ਹਾ ਨਹੀਂ ਕਰਦਾ, ਬਣਵਾ ਕੇ ਅਸੀਂ ਜਾ ਸਕਦੇ ਹਾਂ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਦੇਣ ਦੀ ਬੜੀ ਜ਼ਿਆਦਾ ਲੋੜ ਆ।
ਅਤੇ ਉੱਥੇ ਗੁਰੂ ਕੇ ਲੰਗਰ ਚੱਲਦੇ ਆ, ਦੁੱਧ ਦੇ ਲੰਗਰ ਚੱਲਦੇ ਆ। ਮੋਤੀ ਰਾਮ ਮਹਿਰਾ ਜੀ, ਉਹਨਾਂ ਬਾਰੇ ਵੀ ਆਪਾਂ ਸਾਰੇ ਜਾਣਦੇ ਹਾਂ, ਜਿਨ੍ਹਾਂ ਨੇ ਗੁਰ ਲਾਲਾਂ ਤਾਈਂ ਦੁੱਧ ਛਕਾਇਆ ਸੀਗਾ। ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਟੋਡਰ ਮੱਲ ਦੀ ਕੁਰਬਾਨੀ ਆਪਾਂ ਵੇਖਦੇ ਹਾਂ, ਕੀ ਕੁਝ ਨਹੀਂ ਆਪਾਂ ਜਾਣਦੇ, ਸਭ ਕੁਝ ਆਪਾਂ ਜਾਣਦੇ ਹਾਂ, ਪਰ ਅਸੀਂ ਅਣਦੇਖਾ ਕਰ ਦਿੰਦੇ ਕਈ ਵਾਰੀ। ਤਾਂ ਇਹਨਾਂ ਗੱਲਾਂ ਨੂੰ ਬਹੁਤ ਧਿਆਨ ਦੇ ਨਾਲ ਸਮਝਣ ਦੀ ਲੋੜ ਆ। ਸਾਨੂੰ ਗੁਰੂ ਕੇ ਲੰਗਰਾਂ ਵਿੱਚ ਜਾ ਕੇ ਸੇਵਾ ਕਰਨੀ ਚਾਹੀਦੀ ਆ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜੀ ਅਸੀਂ ਤਾਂ ਮਾਇਆ ਦਾ ਦਸਵੰਧ ਦੇ ਦਿੱਤਾ, ਇੰਨੇ ਕੁ ਨਾਲ ਹੀ ਨਹੀਂ, ਹੱਥੀਂ ਸੇਵਾ ਇਹਨਾਂ ਦਿਨਾਂ ਵਿੱਚ ਜਾ ਕੇ ਕਰੋ। ਆਪਣੇ ਬੱਚਿਆਂ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਜ਼ਰੂਰ ਕਰਵਾ ਕੇ ਲਿਆਓ। ਕਈ ਵਾਰੀ ਅਸੀਂ ਜੱਕ ਜਾਂਦੇ ਹਾਂ ਕਿ ਬਹੁਤ ਜ਼ਿਆਦਾ ਉੱਥੇ ਸੰਗਤ ਆ, ਕਿਵੇਂ ਜਾਈਏ। ਕਈ ਵਾਰੀ ਆਪਦੇ ਬੱਚਿਆਂ ਨੂੰ ਐਂ ਹੁੰਦਾ ਵੀ ਕੁਝ ਹੋ ਨਾ ਜਾਵੇ, ਉਹ ਵੀ ਤਾਂ ਲਾਲ ਸਨ ਗੁਰੂ ਗੋਬਿੰਦ ਸਿੰਘ ਜੀ ਦੇ। ਸਾਨੂੰ ਇਹਨਾਂ ਦਿਨਾਂ ਵਿੱਚ ਭਾਈ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਉਹ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਵਾਉਣੇ ਚਾਹੀਦੇ ਆ। ਗੁਰਦੁਆਰਾ ਸ੍ਰੀ ਜੋਤੀ ਸਰੂਪ ਆ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਉਹਦੇ ਦਰਸ਼ਨ ਕਰ ਸਕਦੇ ਹਾਂ ਜੀ। ਤਾਂ ਇਹ ਸੰਸਾਰ ਦੇ ਵਿੱਚ ਇਹੋ ਜਿਹੀ ਜਿਹੜੀ ਸ਼ਹਾਦਤ ਆ, ਉਹਦਾ ਕੋਈ ਹੋਰ ਆਪਾਂ ਨੂੰ ਬਦਲ ਮਿਲਦਾ ਹੀ ਨਹੀਂ। ਆਪਾਂ ਜਾਣਦੇ ਹਾਂ ਵੀ ਇਹੋ ਜਿਹੇ ਇਨਸਾਨ ਜਿਹੜੇ ਆਪ ਮਹਾਨ, ਜਿਨ੍ਹਾਂ ਦਾ ਪਿਤਾ ਮਹਾਨ, ਜਿਨ੍ਹਾਂ ਦਾ ਦਾਦਾ ਮਹਾਨ, ਜਿਨ੍ਹਾਂ ਦਾ ਪੜਦਾਦਾ ਮਹਾਨ, ਜਿਨ੍ਹਾਂ ਦਾ ਪੁੱਤਰ ਮਹਾਨ, ਕੌਣ ਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੀ ਆ ਨਾ। ਤਾਂ ਇਸ ਤਰ੍ਹਾਂ ਭਾਈ ਸਾਨੂੰ ਸਤਿਗੁਰੂ ਦੀ ਬਾਣੀ ਦਾ ਅਤੇ ਰਹਿਤ ਮਰਿਆਦਾ ਜਿਹੜੀ ਗੁਰੂ ਘਰਾਂ ਵਿੱਚ ਬਣੀ ਹੋਈ ਆ, ਉਹਦਾ ਖਿਆਲ ਰੱਖਣਾ ਚਾਹੀਦਾ। ਪੋਹ ਦੇ ਮਹੀਨੇ ਵਿੱਚ ਆਲਸ ਬੰਦੇ ਨੂੰ ਘੇਰ ਲੈਂਦੀ ਆ। ਮੈਂ ਵਾਰ-ਵਾਰ ਇਹਦਾ ਜ਼ਿਕਰ ਕਿਉਂ ਕਰ ਰਿਹਾ? ਦਲਿੱਦਰ ਬਹੁਤ ਘਰਾਂ ਵਿੱਚ ਪੈਂਦਾ ਹੈ, ਉੱਠਿਆ ਹੀ ਨਹੀਂ ਜਾਂਦਾ। ਇਹਨਾਂ ਚੀਜ਼ਾਂ ਲਈ ਤੁਸੀਂ ਸਤਿਗੁਰ ਅੱਗੇ ਅਰਦਾਸ ਕਰੋ, ਮਹਾਰਾਜ ਇਹੀ ਉਹ ਦਿਨ ਆ, ਇਹੀ ਉਹ ਮਹੀਨਾ ਪੋਹ ਦਾ, ਜਦੋਂ ਸਾਹਿਬਜ਼ਾਦਿਆਂ ਨੇ, ਗੁਰੂ ਕੇ ਪਿਆਰਿਆਂ ਨੇ ਸਰਸਾ ਨਦੀ ਦੇ ਕਿਨਾਰੇ ਇਹ ਸ਼ਹਾਦਤ ਦਾ ਜਾਮ ਪੀਤਾ। ਸਾਡੇ 'ਤੇ ਵੀ ਰਹਿਮਤ ਕਰ ਦਿਓ ਜੀ। ਹੇ ਵਾਹਿਗੁਰੂ, ਸਾਨੂੰ ਵੀ ਬਲ, ਉਦਮ ਤੇ ਉਤਸ਼ਾਹ ਬਖਸ਼ੋ, ਜਿਹਦੇ ਕਰਕੇ ਅਸੀਂ ਸਿੱਖੀ ਸਰੂਪ ਦੇ ਵਿੱਚ ਆ ਸਕੀਏ, ਅੰਮ੍ਰਿਤ ਵੇਲਾ ਸੰਭਾਲ ਸਕੀਏ। ਅਰਦਾਸ ਵਿੱਚ ਬੜੀ ਸ਼ਕਤੀ ਆ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਤੇ ਇਵੇਂ ਭਾਈ ਗੁਰੂ ਪਿਆਰਿਓ, ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਡੂਬੇ ਹੁਏ ਸਰਸਾ ਮੇ ਪਿਆਰੇ ਨਜ਼ਰ ਆਏ। ਜਿਸ ਦਮ ਹੁਏ ਚਮਕੌਰ ਮੇ ਸਿੰਘੋਂ ਕੇ ਉਤਾਰੇ, ਚਲਾਏ ਹੁਏ ਸ਼ੇਰ ਤੇ ਸਭ ਗੈਜ਼ ਕੇ ਮਾਰੇ। ਆਂਖੋਂ ਸੇ ਨਿਕਲਤੇ ਥੇ ਦਲੇਰੋਂ ਕੇ ਸ਼ਰਾਰੇ, ਸਤਿਗੁਰ ਕੇ ਸਿਵਾ ਔਰ ਗਜਬਨਾਕ ਤੇ ਸਾਰੇ। ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਡੂਬੇ ਹੁਏ ਸਰਸਾ ਮੇ ਪਿਆਰੇ ਨਜ਼ਰ ਆਏ। ਤਾਂ ਇਹ ਉਹੀ ਦਿਨ ਆ ਜਦੋਂ ਸਰਸਾ ਨਦੀ ਦੇ ਕੰਢੇ ਵਿਛੋੜਾ ਪਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੀ, ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇਂ ਰਨ ਕੀ, ਮਿੱਟੀ ਤੱਕ ਉਡਾ ਸਕਤੇ ਹੈ ਦੁਸ਼ਮਨ ਕੇ ਚਮਨ ਕੀ। ਗੁਰੂ ਸਾਹਿਬ ਜੀ ਕਹਿੰਦੇ ਦੁਸ਼ਮਣ ਦੇ ਮਿੱਟੀ ਵੀ ਉਡਾ ਦਈਏ ਚਮਨ ਦੀ, ਪਰ ਸਾਨੂੰ ਹਜੇ ਆਗਿਆ ਨਹੀਂ ਰਨ ਦੀ।
ਇਹ ਹੁਕਮ ਆ ਅਕਾਲ ਪੁਰਖ ਦਾ, ਇਹ ਹੋਣਾ ਹੀ ਸੀ, ਜੋ ਹੁੰਦਾ ਹੁੰਦਾ ਹੀ ਆ। ਤਾਂ ਇਹ ਚਿੰਤਾ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਕਰਨ। ਤਾਂ ਇਹ ਪੋਹ ਦੇ ਮਹੀਨੇ ਵਿੱਚ ਆਪ ਜੀ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕੀਤੀਆਂ, ਤਾਂ ਉਹ ਕਹਾਣੀ ਵੀ ਸਦਾ ਯਾਦ ਰੱਖਣੀ ਆ ਵੀ ਰੀਤੀ ਰਿਵਾਜ ਤਾਂ ਕਰੀ ਜਾਂਦੇ ਆ, ਵਿਸ਼ਵਾਸ ਸਾਡਾ ਭੋਰਾ ਵੀ ਨਹੀਂ। ਜੇ ਵਿਸ਼ਵਾਸ ਹੈ ਤਾਂ ਚਮਤਕਾਰ ਵਾਪਰ ਸਕਦੇ ਆ, ਵਾਪਰਦੇ ਆ। ਇੰਨੀਆਂ ਨਿੱਕੀਆਂ ਜਿੰਦਾਂ ਤੇ ਵੱਡਾ ਸਾਕਾ ਕਰ ਜਾਣਾ, ਇਹ ਕਰਾਮਾਤ ਤੋਂ ਕੋਈ ਘੱਟ ਨਹੀਂ। ਇਹੋ ਜਿਹੀ ਉਮਰ ਦੇ ਵਿੱਚ ਤਾਂ ਬੱਚਿਆਂ ਨੂੰ ਲਾਲਚ ਦੇ ਕੇ ਕਿੱਧਰੇ ਵੀ ਲਾਇਆ ਜਾ ਸਕਦਾ, ਪਰ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦ ਸਨ, ਡੋਲੇ ਨਹੀਂ। ਬੱਚਿਆਂ ਨੂੰ ਭਾਈ ਇਹੋ ਚੰਗੇ ਇਤਿਹਾਸ ਦੇ ਨਾਲ ਜੋੜੀਏ ਤੇ ਗੁਰੂ ਸਾਹਿਬ ਕਿਰਪਾ ਕਰਨ, ਸਮੱਤ ਹੀ ਬਖਸ਼ਣ। ਇਹ ਪੋਹ ਦੇ ਮਹੀਨੇ ਦੀ ਅੱਜ ਆਰੰਭਤਾ ਹੋਈ ਆ। ਸਰਬੱਤ ਸੰਗਤਾਂ ਵਾਸਤੇ ਇਹ ਖੁਸ਼ੀਆਂ ਖੇੜਿਆਂ ਭਰਿਆ ਹੋਵੇ, ਗੁਰੂ ਮਹਾਰਾਜ ਰਹਿਮਤ ਕਰਨ ਜੀ। ਆਓ ਭਾਈ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਤੇ ਆਪਾਂ ਰਲ ਮਿਲ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਸਾਹਿਬ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਫਤਿਹ ਬੁਲਾਉਣੀ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।